ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮ ਟੂ ਟਾਈਮ ਪਹੁੰਚਦੀਆਂ ਰਹਿਣ। ਬਾਕੀ ਆਪਣਾ ਜਿਹੜਾ ਫੇਸਬੁੱਕ ਚੈਨਲ ਆ, ਉੱਤੇ Harvail Gill Dairy farming ਤੇ ਇੰਸਟਾਗ੍ਰਾਮ ਤੇ ਹਰਵੇਲ ਗਿੱਲ, ਇਹਨੂੰ ਵੀ ਫੋਲੋ ਕਰ ਲਿਓ। ਤੇ ਬਿਲਕੁਲ ਸੱਜਣੋ, ਅੱਜ ਤੁਹਾਨੂੰ ਆਪਾਂ ਜਿਹੜਾ ਜਾਣਿਆ ਪਹਿਚਾਨਿਆ ਚਿਹਰਾ, ਉਹਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਡੇਟ ਜ਼ਰੂਰ ਪਹਿਲਾਂ ਆਪਾਂ ਜਿਹੜੀ ਕਨਫਰਮ ਕਰ ਦਿੰਦੇ ਹਾਂ, ਪੱਚੀ ਗਿਆਰਾਂ ਦੋ ਹਜ਼ਾਰ ਚੌਵੀ। ਬਿਲਕੁਲ ਵੀਰ ਪੰਜਾਬ ਦੇ ਕੋਲ ਆਪਾਂ ਆਏ ਹਾਂ, ਤਾਂ ਵੀਰ ਪੰਜਾਬ ਦਾ ਜਿਹੜਾ ਐਡਰੈਸ ਆ, ਆਪਾਂ ਪਹਿਲਾਂ ਨਾਲ ਦੀ ਨਾਲ ਜ਼ਰੂਰ ਕਨਫਰਮ ਕਰ ਦਿੰਦੇ ਹਾਂ। ਪਿੰਡ ਸੈਦੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਲ ਲੱਗਦੇ ਪਿੰਡ ਵੱਡੇ ਸਭਰਾ ਤੋਂ ਪਹੁੰਚ ਸਕਦੇ ਆ। ਹਰੀਕੇ ਪੱਤਨ ਤੋਂ ਪੱਟੀ ਕੁਝ ਕਿਲੋਮੀਟਰ ਦੀ ਦੂਰੀ ਤੇ ਆ, ਤੇ ਜੌੜ ਸਿੰਘ ਵਾਲਾ, ਬਰਵਾਲਾ, ਸਾਰੇ ਨਾਲ ਲੱਗਦੇ ਲੱਗਦੇ ਥੋੜੀ ਥੋੜੀ ਦੂਰੀ ਤੇ ਜਿਹੜੀ ਵਿੱਥੀ ਤੇ ਇਹ ਪਿੰਡ ਨੇ। ਤੇ ਕਰਦੇ ਆ ਗੱਲਬਾਤ ਆਪਾਂ ਪੰਜਾਬ ਨਾਲ, ਜਿਹੜੀ ਡਿਟੇਲ ਆ ਕਰਦੇ ਆ ਸਾਂਝੀ। ਸਤਿ ਸ਼੍ਰੀ ਅਕਾਲ ਵੀਰ ਪੰਜਾਬ।
ਸਤਿ ਸ਼੍ਰੀ ਅਕਾਲ ਹਰਵੇਲ ਵੀਰ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਸਭ ਠੀਕ ਠਾਕ।
ਜੀ ਕਿਰਪਾ ਵਾਹਿਗੁਰੂ ਦੀ ਮਿਹਰ ਆ।
ਵਧੀਆ।
ਪੰਜਾਬ ਸੇ ਕੀ ਆਪਣੇ ਕੋਲੇ ਕਿੰਨੇ ਨਗ ਨੇ, ਕੀ ਇਹਨਾਂ ਦੀ ਡਿਟੇਲ ਆ?
ਅੱਜ ਤਿੰਨ ਨਗ ਆ, ਦੋ ਮੱਝਾਂ, ਇੱਕ ਤੇ ਤਾਜੀ ਸੂਈ ਰਾਤੀਆਂ ਜੇ, ਤੇ ਇੱਕ ਦਸਾਂ ਦਿਨਾਂ ਦੀ ਸੂਈ ਆਪਣੇ ਕੋਲ, ਤੇ ਇੱਕ ਗਾਂ ਆਪਣੇ ਕੋਲ, ਉਹ ਵੀ ਦੂਜੇ ਦਿਨ ਦੀ ਸੂਈ ਹੈ।
ਠੀਕ ਹੈ ਜੀ। ਦਸਾਂ ਦਿਨਾਂ ਦੀ, ਇੱਕ ਗਾਂ ਦੂਜੇ ਦਿਨ ਦੀ।
ਹਾਂਜੀ।
ਗੱਲ ਕਰੀਏ ਸੱਜਣੋ, ਵੀਰ ਪੰਜਾਬ ਕੋਲੇ ਤਿੰਨ ਪਸ਼ੂ ਨੇ। ਇੱਕ ਬਹੁਤ ਸੋਹਣੀ ਹਰਿਆਣੇ ਦੀ ਝੋਟੀ ਮੋਹਰਾ ਦੀ, ਤਾਂ ਇੱਕ ਨੀਲੀ ਰਾਵੀ ਦੀ ਜਿਹੜੀ ਤਾਜ਼ੀ ਰਾਤ ਸੂਈ ਆ, ਤਾਂ ਇੱਕ ਜਿਹੜੀ ਦੇਸੀ ਗਾਂ ਘਰੇ ਰੱਖਣ ਨੂੰ ਬਹੁਤ ਵਧੀਆ। ਤੇ ਆਪਾਂ ਤਿੰਨਾਂ ਦੀ ਜਿਹੜੀ ਡਿਟੇਲ ਆ ਤੁਹਾਡੇ ਨਾਲ ਪੰਜਾਬ ਵੀਰ ਤੋਂ ਲੈ ਕੇ ਸਾਂਝੀ ਕਰਦੇ ਆ। ਗੱਲ ਕਰੀਏ ਪੰਜਾਬ ਵੀਰ ਇਸ ਝੋਟੀ,
ਇਹ ਝੋਟੀ ਦੂਜਾ ਸੂਆ ਸੂਈ ਆ।
ਦੂਜਾ ਸੂਆ ਸੂਈ ਆ ਜੀ,
ਹਾਂਜੀ, ਇਹਨੂੰ ਕੋਈ ਨੌਂ ਤੋਂ ਦਸ ਦਿਨ ਹੋਏ ਆ।
ਨੌ ਤੋਂ ਦਸ ਦਿਨ ਹੋ ਗਿਆ।
ਇਹਨਾਂ ਝੋਟੀ ਹਰਿਆਣੇ ਚੋਂ ਲਿਆਂਦੀ ਆਪਾਂ।
ਠੀਕ ਆ, ਹਰਿਆਣੇ ਤੋਂ ਲਿਆਂਦੀ ਆ।
ਹਾਂਜੀ।
ਕੋਈ ਇਹਦਾ ਨੰਬਰ ਦਾ ਪਤਾ ਤੁਹਾਨੂੰ?
ਨੰਬਰ ਉਹਨਾਂ ਦੱਸਿਆ, ਮੈਨੂੰ ਯਾਦ ਨਹੀਂ ਹੋਣਾ।
ਯਾਦ ਨਹੀਂ ਹੈ, ਮੈਨੂੰ ਪਤਾ ਇਹਦੀ ਪੂਰੀ ਡਿਟੇਲ ਦਾ।
ਹਾਂ ਹਾਂਜੀ ਹਾਂਜੀ, ਤੁਹਾਨੂੰ ਮੈਂ ਫੋਨ ਤੇ ਦੱਸਿਆ ਜਦੋਂ ਲਈ ਕੱਲ।
ਠੀਕ ਹੈ, ਹਾਂ ਬਿਲਕੁਲ ਬਿਲਕੁਲ।
ਹਾਂਜੀ।
ਇਹ ਬਾਈ ਏ ਬੀ ਸੀ ਦਾ ਸ਼ੇਰੂ ਆ, ਉਹਦੀ ਇਹ ਧੀ ਆ ਤੇ ਬਹੁਤ ਸੋਹਣੀ ਬਾਗਮਾਲ ਝੋਟੀ ਆ। ਗੱਲ ਕਰੀਏ ਇਹਦੇ ਪਿੱਠ ਪੁੜੇ ਦੀ ਤੇ ਕੱਦ ਦੀ, ਬਹੁਤ ਸੋਹਣਾ। ਕਹਿੰਦੇ ਨੇ ਨਾ ਵੀ ਪ੍ਰਮਾਤਮਾ ਵੱਲੋਂ ਜਿਵੇਂ ਘੜ ਘੜ ਕੇ ਬਣਾਈ ਆ, ਤੇ ਗੱਲ ਬਹੁਤ ਹੀ ਯਾਨੀ ਕਿ ਇੱਕ ਆਲਾ ਦਰਜੇ ਦਾ ਜਿਹੜਾ ਥਣ ਹਵਾਨਾ ਵਾ, ਇਹ ਵੀ ਤੁਹਾਨੂੰ ਅਭੀ ਚੈੱਕ ਕਰਾਉਂਦੇ ਨਾਲ ਦੀ ਨਾਲ। ਆ ਦੇਖੋ, ਬਹੁਤ ਵਧੀਆ। ਪੰਜਾਬੀ ਖੋਲ ਕੇ ਝੋਟੀ
ਨਾਲੇ ਹੁਣ ਤੇ ਚੋਈਆਂ ਚਵਾਈਆਂ, ਅੱਜ ਹੀ ਚੋਗ ਲਿਆਂਦੀ ਏ।
ਬਿਲਕੁਲ। ਸਮਾਂ ਜਿਹੜਾ ਆਪਾਂ ਨਾਲ ਦੀ ਨਾਲ ਉਹ ਵੀ ਕਨਫਰਮ ਕਰ ਦਿੰਦੇ ਆ, ਸਵੇਰੇ ਨੌ ਕੁ ਵਜੇ ਦਾ ਸਮਾਂ ਵਾ। ਚਵਾਈ ਪਸ਼ੂਆਂ ਦੀ ਜਿਹੜੀ ਹੋ ਚੁੱਕੀ ਆ। ਪੰਜਾਬੀ ਤੋਰ ਕੇ ਬਣਾ ਗਿਆ।
ਆ ਚੈੱਕ ਕਰੋ, ਉੱਚੇ ਲੰਮੇ ਕੱਦ ਦੇ ਵਿੱਚ ਆ। ਗੱਲ ਵੇਲ ਦੀ ਕਰੀਏ, ਫੁੱਲ ਹਾਈਟ ਲੈਂਥ ਆ ਝੋਟੀ ਦੀ, ਵੱਡਾ ਕੱਦ ਕਾਠ ਆ, ਜਿੱਦਾਂ ਸ਼ੇਰੂ ਦਾ ਉਹਦੇ ਵਾਂਗੂ ਹੀ ਆ। ਤੇ ਹਾਥੀ ਦੇ ਵਿੱਚ ਨਹੀਂ ਝੋਟੀ ਆਊਗੀ। ਜਿਹੜੀ ਗੱਲ ਕਰੀਏ ਆਪਾਂ ਇਹਦੀ, ਬਹੁਤ ਸੋਹਣੀ। ਚੈੱਕ ਕਰੋ, ਅੱਖਾਂ ਨਾਲ ਹਵਾ, ਪਿੱਠ ਪੂੜਾ ਵੀ ਬਹੁਤ ਵਧੀਆ। ਅੱਛਾ, ਬਿਲਕੁਲ ਵੰਡ ਸਪੇਸ ਤਰ੍ਹਾਂ ਦੀ ਬਹੁਤ ਸੋਹਣੀ ਹੈ।
ਨਾਲੇ ਉਹਨਾਂ ਤਲਿਆਰਾ ਨਹੀਂ ਨਾ ਕਰੀ ਬਾਤ ਤਾਂ ਕਾਲੀ ਪੈਂਦੀ ਹੈ।
ਹਾਂ, ਬਿਲਕੁਲ ਪਲਿਆਰੇ ਤੋਂ ਵੀ ਪਸ਼ੂ ਜਿਹੜਾ ਪੰਜਾਬ ਸੇ ਕਰਦਾ ਵਾ। ਆ ਦੇਖੋ, ਬਿਲਕੁਲ ਵਿੱਥ ਵਿਰਲ ਬਹੁਤ ਸੋਹਣੇ ਆ। ਬਿਲਕੁਲ ਜਿਹੜਾ ਲੇਵਾ ਵਾ, ਨਿੱਗਰ ਲੇਵਾ ਵਾ, ਕੋਈ ਇਹ ਨਹੀਂ ਕਿ ਢਿਲਵਾ ਜਾਂ ਕਿਸ ਤਰ੍ਹਾਂ ਦਾ ਵੀ। ਗੱਲ ਕਰੀਏ ਤੇ ਜੈਡ ਬਲੈਕ ਆ, ਪੂਛ ਵੀ ਜਿਹੜੇ ਕੋਈ ਵੀ ਦੋ ਚਾਰ ਵਾਲ ਵੀ ਜਿਹੜੇ ਨਹੀਂ ਹੈਗੇ। ਤੇ ਪੰਜਾਬ ਦੇ ਥੱਲੇ ਹੁਣ ਦੁੱਧ ਕਿੰਨਾ?
ਦੁੱਧ ਹੁਣ ਜਿਹੜਾ ਇਸ ਟਾਈਮ ਬਾਰਾਂ ਕਿਲੋ ਹੋਊਗਾ, ਜੇ ਵੀਰ ਨੇ ਆਨਲਾਈਨ ਤੇ ਨੇ ਖੜਨੀ, ਗਿਆਰਾਂ ਦੀ ਗਾਰੰਟੀ ਦੇ ਦਾਂਗੇ।
ਬਾਰਾਂ ਦੇ। ਠੀਕ ਆ, ਪੰਜਾਬੀ ਕਹਿੰਦੇ ਵੀ ਗਿਆਰਾਂ ਦੀ ਗਾਰੰਟੀ ਦੇ ਦਾਂਗੇ, ਪਹਿਲੇ ਨੇ ਚੌਦਾਂ, ਪੰਜਾਬ ਸੇ ਹੈਗੀ ਸੀ ਚੌਦਾਂ ਲਈ।
ਪਹਿਲਾਂ ਨੇ ਚੌਦਾਂ ਭਰਾਏ ਨੇ। ਹਾਂਜੀ,
ਬਾਕੀ ਗੱਲ ਕਰੀਏ ਤੇ ਪਿੱਠ ਪੁੜੇ ਦੀ ਬਹੁਤ ਸੋਹਣਾ। ਗੱਲ ਕਰੀਏ ਤੇ ਹੱਡ ਤੋਂ ਹੱਡ ਜਿਹੜਾ ਚਕਾਈ ਲੰਬਾਈ ਜਿਹੜੀ ਬਰਾਬਰ ਆਉਂਦੀ ਆ, ਕਰੀਬ ਦੋ ਢਾਈ ਫੁੱਟ ਦਾ ਜਿਹੜਾ ਇਹਦਾ ਪੁੱਠਾ ਹੀ ਲੱਗਾ ਝੋਟੀ ਦਾ। ਤੇ ਪੰਜਾਬ ਦਾ ਲਾਗੇ ਖਲੋ ਝੋਟੀ ਦੇ ਕੱਦ ਕਿੰਨਾ ਕੁ ਛੋਟਾ, ਬਹੁਤ ਕੱਦ ਆ, ਉੱਚੇ ਲੰਮੇ ਕੱਦ ਦੇ ਵਿੱਚ ਆ।
ਕੱਦ ਵੇਖ ਲਓ ਕਿੱਥੇ ਖਲੋਤਾ,
ਇਹ ਨਹੀਂ ਕਿ ਛੋਟੀ ਆ ਜਾਂ ਕਿੱਦਾਂ। ਚੁਆਈ ਕਿੱਦਾਂ ਪੰਜਾਬ ਠੰਡੀ ਸੀ, ਆਪਾਂ ਦੋ ਦੋ ਧਾਰਾ ਮਾਰ ਕੇ ਖਾ ਸਕਦੇ।
ਬਹੁਤ ਜ਼ਿਆਦਾ ਚੰਗੀ ਚਵਾਈ, ਭੋਲੀ ਮੋਗੇ ਬਹੁਤ ਜ਼ਿਆਦੀ ਹੈ।
ਵੈਸੇ ਤਾਂ ਚੁਆਈ ਇਹਦੀ ਹੋਈ ਆ ਲਾਸਟ ਜਿਹੜਾ।
ਹੁਣ ਤਾਂ ਚਵਾਈ ਹੋਣੀ ਹੋਈ ਅੱਜ ਤੇ ਵੇਖ ਲੈਨੇ ਚਲੋ,
ਠੀਕ ਆ, ਵੇਖ ਲਓ ਤੁਸੀਂ, ਬੱਚਾ ਛੱਡ ਕੇ ਕਰੋ ਟਰਾਈ। ਹਾਂ, ਬਿਲਕੁਲ ਠੰਡੀ ਸੀਲ ਆ। ਆ ਦੇਖੋ, ਆ ਦੇਖੋ, ਪੰਜਾਹ ਸੇ ਦੋ ਦੋ ਮਾਰਦਾ, ਕੋਈ ਗੱਲ ਨਹੀਂ, ਅੱਛਾ ਇਦਾਂ ਹੀ ਮਾਰਦੇ ਦੋ ਦੋ ਧਾਰਾਂ, ਕੋਈ ਗੱਲ ਨਹੀਂ, ਇਹ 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 ਇੱਕ ਇੱਕ ਹੀ ਮਾਰਦੇ, ਕੋਈ ਗੱਲ ਨਹੀਂ।
ਅਜੇ ਸਮਾਂ ਕੋਈ ਨਹੀਂ ਨਾ ਆਇਆ,
ਬਿਲਕੁਲ ਆਪਾਂ ਥਣ ਚੱਲਦੇ ਦਿਖਾਉਣੇ ਆ। ਠੀਕ ਆ, ਅਗਲਿਆਂ ਦੀ ਮਾਰ। ਠੀਕ ਹੈ, ਕੋਈ ਗੱਲ ਨਹੀਂ, ਛੱਡ ਦਿਓ। ਇਹ ਤਾਂ ਇੱਕ ਪੰਜਾਹ ਦਾ ਚੈੱਕ ਹੁੰਦਾ, ਅਮਲ ਕਰਾ ਦਈਦਾ ਕਿ ਨਾਲ ਦੀ ਨਾਲ ਜਿਹੜਾ ਭੈਣ ਭਰਾ ਨੇ ਪਸ਼ੂ ਆਨਲਾਈਨ ਵੀ ਸੌਦਾ ਕਰਨਾ ਹੋਵੇ। ਫਿਲਹਾਲ ਜੇ ਤੁਸੀਂ ਆਨਲਾਈਨ ਵੀ ਸੌਦਾ ਕਰਦੇ ਜੋ ਤੇ ਆਪਦੀ ਦੋ ਟਾਈਮ ਜਿਹੜੀ ਆ ਤਸੱਲੀ ਕਰਕੇ ਲੈ ਕੇ ਜਾਓ।
ਬਾਅਦ ਘਾਟ ਦੀ ਆਪਣੀ ਗਾਰੰਟੀ ਹੋਊਗੀ।
ਆਨਲਾਈਨ ਚਵਾਈ ਕਰਾ ਲਓ, ਬਾਕੀ ਵੀਰ ਕਹਿੰਦਾ ਵੀ ਆਪਣੀ ਗਾਰੰਟੀ ਹੋਊਗੀ। ਤੇ ਰੇਟ ਦੱਸੀ।
ਮੁੱਲ ਇਹਦਾ ਇੱਕ ਪੰਜੀ ਕਰ ਲਈਏ ਭਾਵੇਂ ਇੱਕ ਤੀਹ ਕਰ ਲਈਏ, ਜਿਹੜੀ ਹਾਂ ਨਾ ਇੱਕ ਪੰਦਰਾਂ ਦੇ ਦਾਂਗੇ, ਪੰਦਰਾਂ ਦੇ ਦਾਂਗੇ।
ਠੀਕ ਆ, ਇੱਕ ਪੰਦਰਾਂ ਦੀ।
ਹਾਂਜੀ, ਉਹ ਚੋਂ ਮਾਂ ਉਹ ਚੋਂ ਮਾਨਦਾਨ ਕਰਦਾ ਜ਼ਰੂਰ ਆਏਗਾ ਇਹਦਾ।
ਪੰਜਾਬ ਸਿਆ ਪੌਣੀ ਮਾਨਤਾਨ ਕਰੀਏ। ਠੀਕ ਆ, ਕੋਈ ਗੱਲ ਨਹੀਂ ਵੀਰ ਜੀ, ਗੱਲ ਕੀ ਹੁੰਦੀ ਹੈ, ਰੱਬ ਦੇ ਗਾਹਕ ਤੋਂ ਮੰਗਿਆ ਜਾਂਦਾ ਵਾ। ਤੁਸੀਂ ਆਪਦਾ ਜਿਹੜਾ ਪੰਜਾਬ ਵੀਰ ਨਾਲ ਜਿਹੜਾ ਹਨਾ ਸੌਦਾ ਕਰੋ, ਪੰਜਾਬ ਕਹਿੰਦਾ ਵੀ ਇੱਕ ਪੰਜ ਦੀ ਆਪਾਂ ਦੇ ਦਾਂਗੇ।
ਫਿਰ ਵੀਰ ਇੱਕ ਬਾਰਾਂ ਹੀ ਦੇ ਦਾਂਗੇ, ਇੱਕ ਬਾਰਾਂ ਹੀ ਦੇ ਦਾਂਗੇ,
ਤਾਂ ਝੋਟੀ ਵਾਕਿਆ ਹੀ ਲੱਖੋਂ ਕਿਤੇ ਬਾਹਰ ਆ। ਕੋਲੇ ਆ ਕੇ ਵੇਖੋਗੇ ਜੇ ਵੀਡੀਓ ਤੇ ਕਿਸ ਤਰ੍ਹਾਂ ਦੀ ਦੇਖਾ, ਉਹ ਤੁਹਾਡੀ ਆਪਣੀ ਜੱਜ ਆ। ਪਰ ਇਹ ਅੱਗੇ ਜੇ ਆਪਾਂ ਠੀਕ ਹੈ, ਪੰਜਾਬੀ ਕਹਿੰਦੇ ਵੀ ਇੱਕ ਪੰਜ ਦੀ ਦੇ ਦਾਂਗੇ।
ਇੱਕ ਪੰਜ ਦੀ ਦੇ ਦਾਂਗੇ ਕੋਈ ਨਾ।
ਗਰਾਊਂਡ ਤੇ ਬਹੁਤ ਤਗੜਾ ਕੱਦ ਕਾਠ ਝੋਟੀ ਦਾ ਤੇ ਚੰਗੇ ਦੁੱਧ ਵਾਲੀ। ਤੇ ਪੰਜਾਬੀ ਆਪਾਂ ਦੂਜੇ ਪਸ਼ੂ ਦੀ ਵੀ ਗੱਲ ਕਰੀਏ,
ਇਹ ਨੀਲੀ ਦੀ ਆ ਗੱਬਣ, ਇਹ ਸੂਈ ਏ ਰਾਤੀ।
ਬਿਲਕੁਲ ਪੰਜਾਬ ਦਾ ਬਹੁਤ ਸੋਹਣੀ ਹੈ।
ਹਾਂਜੀ,
ਸੂਆ ਕਿੰਨਵਾਂ ਇਹਦਾ?
ਸੂਆ ਕਿ ਤੀਜਾ ਇਹਦਾ,
ਠੀਕ ਹੈ, ਪੰਜਾਬ ਵੀਰ ਕਹਿੰਦਾ ਵੀ ਤੀਜਾ ਸੂਆ, ਨੀਲੀ ਦੀ ਮੱਝ ਆ, ਬਿਲਕੁਲ ਟੇਢੇ ਕੱਟ ਦੇ ਵਿੱਚ ਆ ਗਈ ਤੇ ਮਧਰੀ ਡੌਲੀ ਚ ਆ ਗਈ। ਗੱਲ ਕਰੀਏ ਇਹਦੇ ਥਣ ਹਵਾਨੇ ਦੀ, ਆ ਚੈੱਕ ਕਰੋ, ਬਿਲਕੁਲ ਹਵਾਨੇ ਤੇ ਡੱਬ ਆ ਗਿਆ, ਚੌਂ ਪੈਰਾਂ ਜਿਹੜੀ ਹਲਕੀ ਹਲਕੀ ਮਾਰਕਿੰਗ ਤੇ ਝਾਲਰ ਤੇ ਵੀ ਜਿਹੜਾ ਇਹਦਾ ਡੱਬ ਆ ਗਿਆ। ਤੇ ਗੱਲ ਕਰੀਏ ਜਿਹੜਾ ਖੱਬੇ ਪਾਸੇ ਕੱਟ ਆਇਆ, ਸੌਰੀ ਸੱਜੇ ਪਾਸੇ ਕੱਟ ਆ, ਬਹੁਤ ਵਧੀਆ, ਬਿਲਕੁਲ ਸਟੇਟ ਜਿਹੜਾ ਸਾਈਡ ਤੋਂ ਜਿਹੜਾ ਕੱਟ ਆਉਂਦਾ ਤੇ ਅੱਖ ਉੱਖ ਬਹੁਤ ਸੋਹਣੀ। ਇੱਧਰ ਨੂੰ ਕਰੋ ਪੰਜਾਬ ਵੀਰੇ ਦਾ ਮੂੰਹ ਮੜਾਇਆ ਘੁਮਾ ਕੇ ਨਾ, ਅੱਖ ਚੈੱਕ ਕਰੇ, ਬਿਲਕੁਲ ਬਿੱਲੀ ਮਣਕੀ ਰੈੱਡ ਕੋਲੇ ਆ ਤੇ ਸਿੰਗੀ ਸੁੰਗੀ ਬਹੁਤ ਸੋਹਣੀ।
ਅੱਖ ਬਿੱਲੀ ਆ।
ਸੂਆ ਕਿੰਨਵਾਂ ਪੰਜਾਬ ਦਾ?
ਸੂਆ ਕਿ ਤੀਜਾ ਇਹਦਾ।
ਤੀਜਾ। ਦੁੱਧ ਕਿੰਨਾ ਪਿੰਡੋਂ ਲਈ ਹੈ?
ਇਹ ਵੀ ਗਰੰਟੀ ਵਾਲੀ ਮੱਝ ਆਪਾਂ ਪਿੰਡੋਂ ਲਈ ਹੈ ਵੀ। ਹਾਂਜੀ, ਚੌਦਾਂ ਪੰਦਰਾਂ ਕਿਲੋ ਕਰਦੀ ਰਹੀ ਹੈ, ਚੌਦਾਂ ਪੰਦਰਾਂ ਕਿਲੋ ਭਰਦੀ ਰਹੀ ਦੁੱਧ।
ਦੁੱਧ ਕਿੰਨਾ ਹਾਂਜੀ, ਚੌਦਾਂ ਪੰਦਰਾਂ ਕਿਲੋ ਭਰਦੀ ਰਹੀ ਹੈ। ਇਹਨਾਂ ਦਾ ਹੈਗੀ ਵੀ ਹੈ ਚੌਦਾਂ ਪੰਦਰਾਂ ਕਿਲੋ ਵਾਲੀ।
ਨਾਲੇ ਆਪਾਂ ਪਿੰਡੋਂ ਮੱਝ ਲਈ।
ਪੁੱਠਾ ਪੰਜਾਬ ਬਹੁਤ ਸੋਹਣਾ, ਪੱਟ ਪੁੱਟ ਵੇਖੋ ਮੱਝ ਦਾ ਪੂਰਾ ਨਿੱਗਰ ਆ, ਤਾਂ ਬਿਲਕੁਲ ਮਧਰੀ ਡੋਲੀ ਦੇ ਵਿੱਚ ਆ। ਖੁੱਲ ਗਈ ਕਰੀ ਪਸ਼ੂ ਕਿਤੇ ਨਾ ਕਿਤੇ ਚਲੋ ਕਾਲਾ ਪੈਂਦਾ, ਤਾਜ਼ਾ ਸੂਇਆ ਸਵਾਇਆ ਵਾ। ਅੱਛਾ, ਬਹੁਤ ਸੋਹਣਾ ਤੋਰੀਏ ਮਾੜਾ ਜਿਹਾ, ਥਣ ਥੁਣ ਵੀ ਜਿਹੜਾ ਚੰਗਾ ਲੱਗਾ ਵਾ।
ਆ ਭੈਣ ਚੋਦ ਬਾਅਦ ਚ
ਬਹੁਤ ਵਧੀਆ, ਚੰਗਾ ਪਿੱਠ ਪੁੜਾ, ਭਾਰੀ ਬੋਡੀ ਦੇ ਵਿੱਚ, ਕੋਈ ਛੋਟੀ ਮੰਨ ਕੇ ਨਾ ਆਵੇ ਪੰਜਾਬ ਵੀਰ, ਚੰਗੀ ਭਾਰੀ। ਹਾਂਜੀ, ਬਾ ਕਮਾਲ ਆ, ਲੇਵੇ ਲੂਵੇ ਦੀ ਬਣਤਰ ਵੀ ਬਹੁਤ ਸੋਹਣੀ ਆ। ਚਵਾ ਕਿੱਦਾਂ ਪੰਜਾਬ ਇਹਦਾ?
ਬਹੁਤ ਜ਼ਿਆਦਾ ਚੰਗਾ ਜਵਾਬ, ਪੋਲੀ ਪੋਲੀ ਵਾੜੀ, ਭੂਰ ਛਿੱਟਾ ਕੋਈ ਨਹੀਂ, ਗਰੰਟੀ ਆਪਣੀ।
ਭੋਲੀ, ਕੋਈ ਭੂਰ ਛੱਟਾ ਨਹੀਂ ਆ ਚਵਾ ਇੱਕ।
ਬੋਲਾ ਵੀ ਆਪਾਂ ਕੋਈ ਚਾਰ ਕਿਲੋ ਚੋਇਆ ਬੱਚੀ ਨੂੰ ਪੂਰਾ ਚੰਗਾ।
ਠੀਕ ਹੈ, ਪੰਜਾਬੀ ਕਹਿੰਦਾ ਵੀ ਬੋਲਾ ਚਾਰ ਕਿਲੋ ਕੱਢਿਆ ਹੁਣ। ਤੇ ਬਾਕੀ ਬੋਲੇ ਦੀ ਕੋਈ ਗੱਲ ਨਹੀਂ ਹੁੰਦੀ, ਬੋਲਾ ਪਸ਼ੂ ਕਿਲੋ ਵੀ ਦੇ ਸਕਦਾ, ਦੋ ਕਿਲੋ ਵੀ ਤੇ ਦਸ ਕਿਲੋ ਵੀ, ਬੋਲਾ ਮੈਟਰ ਨਹੀਂ ਕਰਦਾ ਸੱਜਣੋ। ਗੱਲ ਕਰਦਾ ਇਹਦਾ ਆਉਣ ਵਾਲਾ ਸਮਾਂ, ਕਿੰਨਾ ਲੰਮਾ ਸਮਾਂ ਇਹ ਦੁੱਧ ਦਿੰਦੀ ਆ। ਤੇ ਮਤਲਬ ਕਈ ਪਸ਼ੂ ਪੰਦਰਾਂ ਤੋਂ ਪੱਚੀ ਦਿਨ ਦੇ ਵਿੱਚ ਜਾ ਕੇ ਜਿਹੜਾ ਉਹਦਾ ਦੁੱਧ ਲੈਵਲ ਤੇ ਆਉਂਦੇ ਆ, ਤੇ ਕਈ ਪਸ਼ੂ ਸਟਾਰਟਿੰਗ ਤੋਂ ਹੁੰਦੇ ਆ। ਬਾਕੀ ਚੰਗੀ ਨਿਕਲੂ। ਅੱਜ ਚੈੱਕ ਕਰੋ, ਥਣ ਕੁਆਲਿਟੀ ਬਹੁਤ ਸੋਹਣੀ ਆ। ਬਾਕੀ ਕੋਈ ਵੀ ਵੀਰ ਆ ਕੇ ਪੰਜਾਬ ਸੋਨਾ ਫੋਨ ਤੇ ਕੰਟੈਕਟ ਕਰ ਸਕਦਾ, ਗੱਲਬਾਤ ਕਰ ਸਕਦਾ। ਤੇ ਗੱਲ ਕਰੀਏ ਨਿੱਗਰ ਬਹੁਤ ਜ਼ਿਆਦੀ ਆ, ਚੌਂ ਪੈਰਾਂ 'ਚ ਮਾਰਕਿੰਗ ਆ ਤੇ ਹਵਾਨੇ ਤੇ ਜਿਹੜਾ ਡੱਬ ਤੇ ਝਾਲਰ ਤੇ ਇਹ ਜਿਹੜਾ ਚਾਰ ਚੰਦ ਲਾਉਂਦਾ ਇਹਦੀ ਬਿਊਟੀ ਨੂੰ, ਤੇ ਚੰਗਾ ਲੇਵਾ ਜਿਹੜਾ ਖੁੱਲਾ ਵਾ, ਬਹੁਤ ਸੋਹਣੀ ਆ। ਤੇ ਅੱਛਾ ਸੌਰੀ, ਇਹਦਾ ਜਿਹੜਾ ਬੱਚਾ ਵਾ ਇਹ ਲੰਡੇ ਦਾ ਵਾ। ਤੇ ਪੰਜਾਬੀ ਦਾ ਰੇਟ ਦੱਸ
ਇਹਦਾ ਰੇਟ ਇੱਕ ਦਾ ਕਰਦੇ ਆ।
ਇੱਕ ਦਸ ਕਰੀਏ ਮਾਨਤਾਨ ਇੱਕ ਤਿੰਨ ਦੀ, ਹੋਰ ਵੀ ਹੋ ਜਾਊਗਾ, ਕੋਈ ਗੱਲ ਨਹੀਂ।
ਹਾਂਜੀ, ਇੱਕ ਇੱਕ ਤਿੰਨ ਦੀ ਦੇ ਦਾਂਗੇ। ਹਾਂਜੀ, ਨਹੀਂ ਉਹਦੇ ਮਾਨ ਦਾ ਮੌਕੇ ਤੇ ਚਲ ਕਰਦਾ, ਇੱਕ ਤਿੰਨ ਦੀ ਦੇ ਦਾਂਗੇ।
ਲੱਗੀ ਲੁਗੀ ਸੱਜਣੋ ਗੱਲਬਾਤ ਜ਼ਰੂਰ ਕਰਿਓ ਵੀਰ ਨਾਲ। ਠੀਕ ਹੈ ਜੀ। ਤੇ ਪੰਜਾਬੀ ਇਹਦਾ ਵੱਛੀ ਬਾਰੇ ਜ਼ਰੂਰ ਦੱਸਿਓ।
ਇਹ ਤਾਜੀ ਸੂਈ ਆ।
ਤਾਜੀ ਸੂਈ,
ਹਾਂਜੀ, ਦੁੱਧ ਹੋਊਗਾ ਬੋਲਾ ਸੱਤ ਕਿਲੋ ਇਹਦੇ ਅੱਠ।
ਸੱਤ ਕਿਲੋ ਜਿਹੜਾ ਅੱਠ ਬੋਲਾ ਵੀਰ ਪੰਜਾਬ ਕਹਿੰਦਾ।
ਹਾਂਜੀ, ਸੂਆ ਪਹਿਲਾਂ ਹੀ।
ਤੇ ਸੂਆ ਕਿੰਨਾ ਪੰਜਾਬ ਦਾ? ਪਹਿਲਾ ਸੂਆ ਵਾ। ਵੇਖੋ ਦੇਸੀ ਵੱਛੀ ਆ ਗਈ ਆ। ਜਿਹੜਾ ਦੇਸੀ ਦਾ ਦੁੱਧ ਹੁੰਦਾ ਵਾ ਇੱਕ ਮੱਝਾਂ ਦੇ ਬਰਾਬਰ ਹੁੰਦਾ, ਤੇ ਘਰੇ ਰੱਖਣ ਨੂੰ ਘਰ ਦੇ ਗੁਜ਼ਾਰੇ ਲਈ ਛੋਟਾ ਜਿਹਾ ਭਾਅ ਹੋਊਗਾ ਤੇ ਬਹੁਤ ਵਧੀਆ ਰਹੂ।
ਥਣ ਵੇਖੋ ਲੱਗਾ ਇਹਨੂੰ,
ਥਣ ਥੁਣ ਬਹੁਤ ਸੋਹਣਾ, ਮੁੱਠੀ ਵਾਲਾ ਥਣ, ਕਹਿੰਦੇ ਨਾ ਖੁੱਲ ਥਣ, ਠੰਡੀ ਬੜੀ ਆ ਪੰਜਾਬ ਦਾ।
ਠੰਡੀ ਠੰਡੀ ਬੜੀ ਚੋਣ,
ਪਿੱਛੇ ਕੀ ਆ ਗਿਆ?
ਵੱਛੀ ਵੱਛੀ।
ਵੱਛੀ ਆ, ਬਹੁਤ ਚੰਗੀ ਆ। ਕਹਿੰਦੇ ਜ਼ਿਆਦਾਤਰ ਨਾ ਪੰਜਾਬ ਸਾਹਿਬ ਜਦੋਂ ਛੋਟੇ ਬੱਚੇ ਹੁੰਦੇ ਨਾ ਕਈ, ਤਾਂ ਕਈਆਂ ਘਰਾਂ ਦੀ ਸੋਚ ਹੁੰਦੀ ਗਾਵਾਂ ਦਾ ਦੁੱਧ ਪਿਆਇਆ ਜਾਵੇ, ਉਹ ਵੀ ਦੇਸੀ ਗਾਂ ਦਾ, ਕਿਉਂਕਿ ਦੇਸੀ ਗਾਂ ਜਿਹੜੀ ਚਲਾਕ ਚੁਸਤ ਹੁੰਦੀ ਆ, ਥਣ ਵੀ ਬਹੁਤ ਸੋਹਣਾ, ਤੇ ਜਿਹੜੀ ਬੱਚੇ ਦੀ ਆ ਜਿਹੋ ਜਿਹਾ ਕਹਿੰਦੇ ਦੁੱਧ ਪੀਊਗਾ ਉਹੋ ਜਿਹਾ ਬੱਚੇ ਦੇ ਵਿੱਚ ਜਿਹੜਾ ਗੁਣ ਆਉਂਦਾ।
ਹਾਂਜੀ ਹਾਂਜੀ, ਨਾਲੇ ਥਣ ਵੇਖੋ ਇਹਨੂੰ।
ਜੇ ਤੇਜ਼ ਆ ਤੇ ਐਕਟਿਵ ਆ ਤੇ ਬੱਚੇ ਵੀ ਉਸੇ ਤਰ੍ਹਾਂ
ਹਾਂਜੀ, ਨਾਲੇ ਦੁੱਧ ਮੱਝਾਂ ਵਰਗਾ, ਜਿਹਨੇ ਇੰਨੇ ਪੈਸੇ ਲਾ ਲੈਣੇ ਆਪਦੇ ਘਰ ਲਈ।
ਬਿਲਕੁਲ ਮੱਝਾਂ। ਕਹਿੰਦੇ ਏਦਾਂ ਦੀ ਫੁਰਤੀ ਫਿਰ ਦੁੱਧ ਪੀਣ ਵਾਲੇ ਦੇ ਵਿੱਚ ਆਉਂਦੀ ਆ, ਤਾਂ ਬਹੁਤ ਚੁਸਤ ਫੁਰਤਾ ਤੇ ਉਦਾਂ ਚਵਾਈ ਦੇ ਵਿੱਚ ਠੰਡੀ ਆ, ਕੋਈ ਇਹਨੂੰ ਰੱਸੀ ਦੀ ਲੋੜ ਨਹੀਂ, ਕੋਈ ਪਹਾੜੇ ਵੰਡੇ ਦੀ ਲੋੜ ਨਹੀਂ, ਕੋਈ ਲੱਤ ਛੱਡਣੀ।
ਬਹੁਤ ਠੰਡੀ ਹੈ ਜੀ।
ਤੇ ਪੰਜਾਬ ਦੁੱਧ ਦੇ ਜੂਗੀ ਅੱਠ ਨੌ ਕਿਲੋ ਆਰਾਮ ਨਾਲ।
ਚਾਹੀਦਾ ਦੇਣਾ ਸੱਤ ਕਿਲੋ ਬੋਲਾ ਹੀ ਅੰਤੇ।
ਠੀਕ ਹੈ, ਘਰ ਦੇ ਗੁਜ਼ਾਰੇ ਲਈ ਬਹੁਤ ਵਧੀਆ, ਤੇ ਮੱਝਾਂ ਦੇ ਬਰਾਬਰ ਇਹਨਾਂ ਦਾ ਦੁੱਧ ਹੁੰਦਾ, ਬੰਨ ਵਾਲੀ ਆ।
ਹਾਂਜੀ ਹਾਂਜੀ, ਨੌ ਦਸ ਕਿਲੋ ਇਹਨੂੰ ਪੀ ਜਾਂਦੀ, ਸੇਵਾ ਸੁਵਾ ਚੰਗੀ ਹੈ ਜਿਹੜੇ ਉਹੋ ਜਿਹੇ ਘਰ ਤੋਂ ਲਈ।
ਠੀਕ ਆ। ਪੰਜਾਬ ਰੇਟ ਕੀ ਰੱਖਿਆ ਇਹਦਾ?
ਰੇਟ ਇਹਦਾ ਜਾਇਜ਼ ਹੀ ਅੱਜ, ਮੁੱਲ ਤੇਈ ਕਰ ਲਈਏ, ਚੌਵੀ ਕਰ ਲਈਏ, ਇੱਕੀ ਹਜ਼ਾਰ ਚ ਮਾਨਤਾਨ ਕਰਦਾ।
ਕਿੰਨਾ ਜੀ? ਇੱਕੀ ਹਜ਼ਾਰ ਤੋਂ ਵੀਰਾਂ ਦਾ ਮਾਨਤਾਨ ਹੋ ਜਾਊਗਾ, ਮੁੱਲ ਜਿੰਨਾ ਮਰਜ਼ੀ ਆ। ਤਾਂ ਬਿਲਕੁਲ ਉੜਦੀਆਂ ਦੇ ਵਿੱਚ ਆ। ਸਾਰੇ ਪਸ਼ੂਆਂ ਦਾ ਕੁਆਲਿਟੀ ਵਾਈਜ਼ ਰੇਟ ਵੀਰ ਨੇ ਜਾਇਜ਼ ਰੱਖਿਆ ਵਾ, ਕੋਈ ਜ਼ਿਆਦਾ ਨਹੀਂ ਆ। ਬਾਹਰ ਦੀ ਮਾਰਕੀਟ ਦੇ ਹਿਸਾਬ ਨਾਲ ਬਹੁਤ ਵਧੀਆ ਤੇ ਪਸ਼ੂ ਚੰਗੇ ਆ ਸਾਰੇ ਪਸ਼ੂ ਜਿਹੜੇ ਬਹੁਤ ਵਧੀਆ, ਕੋਈ ਵੀਰ ਮੇਰਾ ਇਹਨਾਂ ਨੂੰ ਹੱਥ ਪਾ ਸਕਦਾ। ਅੱਛਾ, ਪੰਜਾ ਫੋਨ ਨੰਬਰ ਜ਼ਰੂਰ ਦੱਸੋ।
ਅੱਸੀ ਪੰਜ ਛਿਆਲੀ ਇਕਾਹਠ ਸੱਤ ਸੌ ਤਿੰਨ, ਇਕਾਹਠ ਸੱਤ ਸੌ ਤਿੰਨ।
ਅੱਸੀ ਪੰਜ ਛਿਆਲੀ ਇਕਾਹਠ ਸੱਤ ਸੌ ਤਿੰਨ।
ਹਾਂਜੀ,
ਬਾਕੀ ਸਕਰੀਨ ਤੇ ਜਿਹੜਾ ਨੰਬਰ ਆਪਾਂ ਚੱਲਦਾ ਕਰ ਦਾਂਗੇ, ਬਾਕੀ ਨੰਬਰ ਆਪਾਂ ਸਕਰੀਨ ਤੇ ਜਿਹੜਾ ਵੀਰ ਦਾ ਚੱਲਦਾ ਕਰ ਦਿੰਦੇ ਆ, ਕੋਈ ਵੀ ਵੀਰ ਮੇਰਾ ਹੱਥ ਪਾ ਸਕਦਾ। ਹੁਣ ਇਸ ਟਾਈਮ ਜਿਹੜਾ ਆਪਾਂ ਫਿਰ ਰਿਪੀਟ ਕਰ ਦਿੰਦੇ ਹਾਂ, ਪਸ਼ੂ ਚੋਏ ਚੋਆਇਆ, ਸਵੇਰੇ ਨੌ ਵਜੇ ਦਾ ਸਮਾਂ ਵਾ, ਸ਼ਾਮ ਦੇ ਟਾਈਮ ਜਿਹੜਾ ਪਸ਼ੂ ਆਪਣਾ ਲੇਵਾ ਪੂਰਾ ਭਰ ਕੇ ਤਿਆਰ ਕਰਦਾ ਵਾ। ਤੇ ਪੰਜਾਬੀ ਹੋਰ ਕੋਈ ਗੱਲਬਾਤ?
ਵਾਹ ਵਾਹ, ਵਧੀਆ ਸਭ।
ਠੀਕ ਹੈ ਜੀ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।